ਇੱਕ ਦਿੱਲੀ ਦੇ ਵਿੱਚ ਬੜੀ ਕਾਮਯਾਬ ਸਕੀਮ ਚੱਲ ਰਹੀ ਹੈ। ਅਰਵਿੰਦ ਕੇਜਰੀਵਾਲ ਜੀ ਨੇ ਉਹ ਸਕੀਮ ਜਿਹੜੀ ਚਲਾਈ ਸੀ, ਦੇਸ਼ ਦੇ ਵਿੱਚ ਦਿੱਲੀ 'ਚ ਹੀ ਚੱਲ ਰਹੀ ਹੈ ਤੇ ਹੁਣ ਅਸੀਂ ਦੂਸਰਾ ਸੂਬਾ ਹੋਵਾਂਗੇ। ਫ਼ਰਿਸ਼ਤੇ ਸਕੀਮ ਹੈ। ਫ਼ਰਿਸ਼ਤੇ 'ਚ ਕੀ ਹੈ? ਕੋਈ ਐਕਸੀਡੈਂਟ ਹੋ ਜੇ, ਕੋਈ ਵੀ ਬੰਦਾ ਐਕਸੀਡੈਂਟ ਵਾਲੇ ਕੋਈ ਜ਼ਖਮੀ ਨੂੰ ਨੇੜੇ ਦੇ ਜਿਹੜੇ ਮਰਜ਼ੀ ਪ੍ਰਾਈਵੇਟ ਹਸਪੀਟਲ 'ਚ ਅਸੀਂ ਇੰਪੈਨਲ ਕਰਾਂਗੇ, ਸਾਰੇ ਹਸਪਤਾਲ ਨਾਲ ਉਹਨਾਂ ਨੂੰ ਇੰਪੈਨਲ ਕਰਾਂਗੇ ਕਿ ਉਹਦੇ ਵਿੱਚ ਪਹੁੰਚਾ ਦੇ, ਉਹਦੇ ਵਿੱਚ ਪਹੁੰਚਾ ਦੇ ਤਾਂ ਸਾਰਾ ਇਲਾਜ ਵੀ ਫ੍ਰੀ ਹੋਊਗਾ ਜ਼ਖਮੀ ਦਾ, ਪਲੱਸ ਜੇ ਉਹਦਾ ਨਾਮ ਦੱਸੂਗਾ ਜਦੋਂ ਉਹ ਫ਼ਰਿਸ਼ਤੇ ਸਕੀਮ 'ਚ, ਕਿਉਂਕਿ ਉਹ ਤਾਂ ਫਰਿਸ਼ਤਾ ਹੀ ਬਣ ਕੇ ਆਇਆ ਹੋਊਗਾ ਨਾ ਫਿਰ ਕਿ ਮੌਤ ਤੋਂ ਬਚਾ ਲਿਆ, ਤਾਂ ਉਹਨੂੰ ਵੀ ਇਨਾਮ ਦੇਣ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ 'ਚ ਵੀ ਸ਼ੁਰੂ ਕਰਾਂਗੇ। ਇਹਨੂੰ ਮੈਂ ਜੋੜੂੰਗਾ 27 ਜਨਵਰੀ ਨੂੰ ਜੋ SSF launch ਕਰ ਰਹੇ ਹਾਂ ਅਸੀਂ, ਸੜਕ ਸੁਰੱਖਿਆ ਫੋਰਸ, ਉਹ ਵੀ ਫਰਿਸ਼ਤੇ ਹੀ ਨੇ। 27 ਜਨਵਰੀ ਨੂੰ PAP ਦੇ ਗਰਾਊਂਡ ਦੇ ਵਿੱਚ ਸੜਕ ਸੁਰੱਖਿਆ ਫੋਰਸ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹਦੇ ਕੋਲੇ ਸੜਕਾਂ ਲਈ ਅਲੱਗ ਪੁਲਿਸ ਹੋਊਗੀ, ਅਲੱਗ ਉਹਦੀ ਯੂਨੀਫਾਰਮ ਹੋਊਗੀ ਔਰ ਅਲੱਗ ਉਹਨਾਂ ਦੀਆਂ ਗੱਡੀਆਂ ਹੋਣਗੀਆਂ। ਟੋਇਟਾ ਹੀਲਿਕਸ ਗੱਡੀਆਂ ਨੇ, ਬਹੁਤ ਪਾਵਰਫੁਲ ਗੱਡੀਆਂ ਨੇ, ਦੁਬਈ ਦੀ ਪੁਲਿਸ ਕੋਲੇ ਗੱਡੀਆਂ ਨੇ। ਸੋ ਉਹਨਾਂ ਗੱਡੀਆਂ ਦੇ ਵਿੱਚ ਗੈਸ ਕਟਰ, ਆਰੀ ਦਾ ਬਲੇਡ, ਫਸਟ ਏਡ ਦਾ ਸਮਾਨ, ਟੋਚਨ, ਕੋਈ ਟਰੱਕ ਖਰਾਬ ਹੋ ਗਿਆ, ਕੋਈ ਵਹੀਕਲ ਖਰਾਬ ਹੋ ਕੇ ਖੜ੍ਹ ਗਿਆ, ਉਹਨੂੰ ਪਾਸੇ ਕਰਨਾ। ਆਪਾਂ ਪਿਛਲੇ ਕੁਝ ਦਿਨਾਂ 'ਚ ਹੀ ਤੁਹਾਡੇ ਕੈਮਰੇ ਰਾਹੀਂ, ਕਲਮਾਂ ਰਾਹੀਂ ਤੁਸੀਂ ਵੀ ਲਿਖਿਆ ਹੋਊਗਾ, ਬਹੁਤ ਸਾਰੇ ਸੜਕੀ ਹਾਦਸੇ ਹੋਏ ਨੇ ਜਿਸ 'ਚ ਖੜ੍ਹੇ ਟਰੱਕ 'ਚ ਗੱਡੀ ਵੜ ਗਈ, ਖੜ੍ਹੇ ਟਰੱਕ 'ਚ ਈਵਨ PAP ਦੀ ਫੋਰਸ ਜਾ ਰਹੀ ਸੀ, ਚਾਰ ਸਾਡੇ ਮੁਲਾਜ਼ਮ ਸ਼ਹੀਦ ਹੋਏ ਤੇ ਖੜ੍ਹੇ ਹੋਏ ਟਰੱਕ 'ਚ ਵੜ। ਸੋ ਇਹ ਘਟਨਾਵਾਂ ਨਹੀਂ ਹੋਣਗੀਆਂ। ਤਾਂ ਇਸੇ ਕਰਕੇ ਟ੍ਰੇਨਿੰਗ ਜਿਹੜੀ ਉਹਨਾਂ ਦੀ ਕੰਪਲੀਟ ਹੋ ਚੁੱਕੀ ਹੈ, ਕਪੂਰਥਲੇ ਉਹਨਾਂ ਦੀ ਟ੍ਰੇਨਿੰਗ ਹੋਈ ਹੈ ਤੇ SSF ਜਿਹੜੀ ਹੈ ਉਹ ਫਰਿਸ਼ਤੇ ਤੇ SSF ਇਕੱਠੇ, ਤੇ SSF ਜਿਹੜੀ ਹੈ ਉਹਦੀ ਗੱਡੀ ਦੇ ਵਿੱਚ ਵੀ ਇੱਕ ਸਿਸਟਮ ਇਹੋ ਜਿਹਾ ਹੋਊਗਾ ਕਿ ਉਹ ਨੀਅਰੈਸਟ ਟਰਾਮਾ ਸੈਂਟਰ ਜਾਂ ਨੀਅਰੈਸਟ ਹਸਪੀਟਲ ਜੋ ਸਭ ਤੋਂ ਨੇੜੇ ਹੈ। ਫਰਜ਼ ਕਰ ਲਓ ਕੋਈ ਐਕਸੀਡੈਂਟ ਹੋ ਗਿਆ ਤਾਂ ਹੋ ਸਕਦਾ 2 ਕਿਲੋਮੀਟਰ ਪਿੱਛੇ ਹੀ ਜਾਣਾ ਪਵੇ ਕਿ ਪਿੱਛੇ ਵਾਲਾ ਹਸਪਤਾਲ ਨੇੜੇ ਹੈ ਜੀ, ਗਾਹਾਂ ਵਾਲਾ 10 ਕਿਲੋਮੀਟਰ ਤੇ, ਪਿੱਛੇ ਵਾਲਾ 2 ਕਿਲੋਮੀਟਰ ਤੇ, ਉਹ ਲੈ ਕੇ ਜਾਣਾ। ਉਹ ਸਾਰਾ ਸਿਸਟਮ ਉਹਨਾਂ ਦੀਆਂ ਗੱਡੀਆਂ 'ਚ ਹੋਊਗਾ। ਇਹ 27 ਤਰੀਕ ਨੂੰ ਅਸੀਂ ਲਾਂਚ ਕਰਾਂਗੇ। ਉਸ ਤੋਂ ਬਾਅਦ ਤੁਸੀਂ ਕਿਸੇ ਗੱਡੀ 'ਚ ਬਹਿ ਕੇ ਆਪਣਾ ਕੋਈ ਡਾਕੂਮੈਂਟਰੀ ਟਾਈਪ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਕਰ ਸਕਦੇ ਹੋ ਕਿ SSF ਇਸ ਤਰ੍ਹਾਂ ਚੱਲਦੀ ਹੈ। ਔਰ ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਹੋਊਗੀ, ਹਰ 30 ਕਿਲੋਮੀਟਰ ਬਾਅਦ ਇੱਕ ਇੰਟਰਸੈਪਟਰ ਗੱਡੀ ਵੀ ਖੜ੍ਹੀ ਹੋਊਗੀ, ਜਿਹੜੀ ਕਿ ਸਾਰਾ ਕੁਝ ਨੋਟ ਕਰੀ ਜਾਂਦੀ ਹੋਊਗੀ ਕਿ ਅੱਗੋਂ ਦੀ ਗੱਡੀ ਲੱਗੇ, ਜੇ ਕੋਈ ਓਵਰ ਸਪੀਡ ਹੈ ਤਾਂ ਉਹ ਦੱਸ ਦੇਣਗੇ ਕਿ ਆਹ ਨੰਬਰ ਗੱਡੀ ਓਵਰ ਸਪੀਡ ਆ ਰਹੀ ਹੈ, ਅੱਗੇ ਉਸ ਗੱਡੀ ਨੂੰ ਰੋਕਿਆ ਜਾ ਸਕਦਾ ਹੈ। ਸੜਕੀ ਹਾਦਸੇ ਘਟਾਉਣ ਦਾ ਸਭ ਤੋਂ ਵਧੀਆ ਸਾਧਨ ਹੈ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ, ਦੇਸ਼ 'ਚ ਸਭ ਤੋਂ ਵੱਧ ਮੌਤਾਂ ਪਰ ਡੇ ਪੰਜਾਬ 'ਚ ਹੋ ਰਹੀਆਂ ਨੇ, ਲਗਭਗ 16 ਤੋਂ 18। ਯਾਨੀ ਕਿ ਜੇ ਇਹਨੂੰ ਮਹੀਨੇ ਤੇ ਸਾਲਾਂ 'ਚ ਗੁਣਾ ਕਰ ਲਈਏ ਤਾਂ ਇੱਕ ਸਾਲ 'ਚ 6000 ਤੋਂ ਵੱਧ ਬੰਦਾ। ਜੇ ਅਸੀਂ 50% ਵੀ ਹਾਦਸੇ ਘਟਾ ਲਏ, ਸਪੀਡ ਕੰਟਰੋਲ ਕਰ ਲਈ, ਖੜ੍ਹੇ ਹੋਏ ਵਾਹਨ ਜਿਹੜੇ ਸੜਕਾਂ 'ਤੇ ਖਰਾਬ ਨੇ ਉਹਨਾਂ ਨੂੰ ਇੱਧਰ ਉੱਧਰ ਸਾਈਡ 'ਤੇ ਕਰ ਲਿਆ, ਟਾਈਮ 'ਤੇ ਮੈਡੀਕਲ ਸਹੂਲਤ ਮਿਲ ਗਈ, ਜੇ 50% ਵੀ ਗੱਲ ਸਮਝੋ 3000 ਬੰਦੇ ਦੀ ਜਾਨ ਬਚਾ ਸਕਦੇ ਹਾਂ, ਜੋ ਅਜਾਈਂ ਜਾਂਦੀ ਹੈ।
Subscribe to One India channel and never miss an update.